ਜਿਸ ਜਿੱਤ ਦਾ ਖਲਸਾ ਵਾਹਿਗੁਰੂ ਦੀ ਖਤੇ ਅੱਜ ਅਸੀਂ ਇਹ ਕਹਿੰਦੇ ਬਹੁਤ ਵੱਡਾ ਮਾਣ ਮਹਿਸੂਸ ਕਰਦੇ ਹਾਂ ਕਿ ਪੰਜਾਬੀ ਜਿੱਥੇ ਵੀ ਜਾਂਦੇ ਆਪਣੀ ਇੱਕ ਛਾਪ ਛਾਟ ਆਉਂਦੀ ਹੈ ਇਸੇ ਲਈ ਤਹਿਤ ਅੱਜ ਡੀ ਵੀ ਡੀ ਆਈ ਬੀ ਇਵੈਂਟ ਕੰਪਨੀ ਕੋਲ ਦਵਾਈ ਵਿਖੇ ਬਹੁਤ ਫੇਮਸ ਹੋਟਲ ਦੇ ਵਿੱਚ ਐਂਸਟਾਰ ਰੋਟੇ ਦੇ ਵਿੱਚ ਇੱਕ ਅਵਾਰਡ ਕਰਵਾਇਆ ਗਿਆ ਜਿਸ ਦਾ ਨਾਮ ਹੈ ਦਾ ਆਈਕੋਨਿਕ ਅਵਾਰਡ ਇਹਦੇ ਵਿੱਚ ਉਹਨਾਂ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ ਉਹਨਾਂ ਨੂੰ ਅਵਾਰਡ ਦਿੱਤੇ ਗਏ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਮਿਹਨਤ ਦੇ ਬਲ ਬੁੱਤੇ ਤੇ ਆਪਣੀਆਂ ਬਲੰਦੀਆਂ ਛੂਹਿਆ ਤੇ ਆਪਣੀਆਂ ਬਲੰਦੀਆਂ ਪ੍ਰਾਪਤ ਕੀਤੀਆਂ ਤੇ ਅੱਜ ਉਹਨਾਂ ਦਾ ਨਾਮ ਪੂਰੇ ਵਰਲਡ ਦੇ ਵਿੱਚ ਗੂੰਜ ਰਿਹਾ ਜਿਹਦੇ ਵਿੱਚ ਬਹੁਤ ਵੱਡੇ ਵੱਡੇ ਸੋਸ਼ਲ ਵਰਕਰ ਰਾਜਨੀਤਿਕ ਧਾਰਮਿਕ ਅਤੇ बिजनेਸਮੈਨ ਬੰਦੇ ਆਏ ਨੇ ਤੇ ਬਹੁਤ ਖੁਸ਼ੀ ਦੀ ਗੱਲ ਸਭ ਤੋਂ ਵੱਡੀ ਇਹ ਸੀ ਕਿ ਜਿੰਨੀ ਵੀ ਇੱਥੇ ਪਬਲਿਕ ਪਹੁੰਚੀ ਸੀ ਜਿੰਨੀਆਂ ਵੀ ਇੱਥੇ ਸ਼ਕਤੀ ਤਾਂ ਪਹੁੰਚੀਆਂ ਸੀ ਕਿਉਂਕਿ ਇਹ ਦਾ ਪੰਜਾਬੀ ਆਈਕਨ ਦਾ ਵਾਣਾ ਕਿਉਂਕਿ ਜਿਹੜੇ ਪੰਜਾਬੀ ਨੇ ਉਹ ਭਾਵੇਂ ਕਿ ਸਾਡੀ ਭਾਸ਼ਾ ਇਹ ਪੰਜਾਬੀ ਪਰ ਜਿੰਨੇ ਵੀ ਇੱਥੇ ਪਹੁੰਚੇ ਸੀ ਪੰਜਾਬੀ ਸਾਰਿਆਂ ਨੇ ਦਸਤਾਰਾਂ ਸਜਾਈਆਂ ਸੀ ਇਹ ਬਹੁਤ ਵੱਡੀ ਗੱਲ ਹੈ ਤੇ ਦਸਤਾਰਾਂ ਸਜਾਉਣ ਦੀ ਜਿਹੜੀ ਸੇਵਾ ਸੀ ਉਹ ਵਿਰਸਾ ਸੰਭਾਲ ਸਰਦਾਰੀ ਲਹਿਰ ਦੇ ਸਾਰੀਆਂ ਦਸਤਾਰਾਂ ਨਾਲੇ ਤਾਂ ਉਹਨਾਂ ਸਖੀਰਤਾਂ ਨੂੰ ਉਹਨਾਂ ਟੀਮ ਮੈਂਬਰਾਂ ਨੂੰ ਮੀਟ ਕੀਤੀਆਂ ਜਿਹੜੇ ਇੱਥੇ ਪਹੁੰਚੇ ਸੀ ਅੱਗੇ ਬਹੁਤ ਖੁਸ਼ੀ ਦੀ ਗੱਲ ਸੀ ਵੀ ਸਾਰਿਆਂ ਨੇ ਬਹੁਤ ਖੁਸ਼ੀ-ਖੁਸ਼ੀ ਇਹ ਦਸਤਾਰਾਂ ਸਜਾਈਆਂ ਭਾਵੇਂ ਕਿ ਉਸ ਦਸਤਾਰਾਂ ਸਜਾਉਣ ਦੇ ਵਿੱਚ ਅੰਗਰੇਜ਼ ਵੀ ਸੀ ਕਾਲੇ ਵੀ ਸੀ ਗੋਰੇ ਵੀ ਸੀ ਪਾਕਿਸਤਾਨੀ ਵੀ ਸੀ ਤੇ ਨਾਲ ਇਥੇ ਦਵਾਈ ਦੇ ਜਿੰਨੇ ਵੀ ਸ਼ੇਖ ਸਾਹਿਬਾਨ ਨੇ ਉਹ ਵੀ ਸੀ ਤੇ ਸਾਰਿਆਂ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਦਸਤਾਰਾਂ ਸਜੀਆਂ ਬਹੁਤ ਖੁਸ਼ੀ ہوئی ਕਿ ਵਿਰਸਾ ਸੰਭਾਲ ਸਰਦਾਰੀ ਆ ਜਿੱਥੇ ਕਿ ਪੂਰੇ ਵਰਲਡ ਦੇ ਵਿੱਚ ਸੇਵਾ ਨਿਭਾਉਂਦੀ ਹੈ ਦੁਬਈ ਦੇ ਵਿੱਚ ਹਰ ਸਾਲ ਸੇਵਾ ਨਿਭਾਉਂਦੀ ਹੈ ਤੇ ਡੀਆਈਵੀ ਇਵੈਂਟ ਕੰਪਨੀ ਵੱਲੋਂ ਕਰਵਾਇਆ ਜਿਹੜਾ ਹੈ ਅਵਾਰਡ ਸ਼ੋਅ ਸੀ ਉਹਦੇ ਵਿੱਚ ਵੀ ਆਪਾਂ ਨੂੰ ਸੇਵਾ ਨਿਭਾਉਣ ਦਾ ਮੌਕਾ ਮਿਲਿਆ ਤੋਂ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਅਸੀਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਪੇਸ਼ ਕਰਦੇ ਹਾਂ ਅਤੇ ਵਿਸ਼ੇਸ਼ ਤੌਰ ਤੇ ਵਧਾਈ ਪੇਸ਼ ਕਰਦੇ ਹਾਂ ਸਾਡੇ ਅਲਾਕੇ ਦੀ ਸ਼ਾਨ ਇੰਦਰਜੀਤ ਸਿੰਘ ਜੀ ਮੁੰਡੇ ਤੇ ਉਹਨਾਂ ਨੂੰ ਵੀ ਇੱਥੇ ਇਸ ਤੌਰ ਤੇ ਸਨਮਾਨਤ ਕੀਤਾ ਕਿਉਂਕਿ ਉਹਨਾਂ ਨੇ ਤਕਰੀਬਨ 60 ਸਾਲਾਂ ਤੋਂ ਲੈ ਕੇ ਜਿਹੜੀ ਮਿਹਨਤ ਹਾਸਲ ਕੀਤੀ ਆ ਮਿਹਨਤ ਕਰਕੇ ਉਹਨਾਂ ਨੇ ਆਪਣੇ ਬਦਲੰਦੀਆਂ ਹਾਸਲ ਕੀਤੀਆਂ ਨੇ ਉਹਨਾਂ ਨੂੰ ਵੀ ਉਹਨਾਂ ਦੇ ਬਦਲੰਦੀਆਂ ਦੇਖਦੇ ਹੋਏ ਇੱਥੇ ਸਨਮਾਨਤ ਕੀਤਾ ਗਿਆ ਮੈਂ ਸਾਡੇ ਭਰਾ ਮਨਜਿੰਦਰ ਸਿੰਘ ਤੇ ਉਹਨਾਂ ਦੀ ਸਮੂੱਚੀ ਮੈਨੇਜਮੈਂਟ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇੱਥੇ ਸੱਦ ਕੇ ਇਹ ਸੇਵਾ ਬਖਸ਼ੀ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਈਕੋਨ ਅਵਾਰਡ ਏਆਈ ਦੁਬਈ ਹੋਇਆ ਇਹਦੇ ਵਿੱਚ ਮਨਦੀਪ ਸਿੰਘ ਖੁਰਦ ਨੇ ਪਗਾਂ ਦੀ ਸੇਵਾ ਨਿਭਾਈ ਜੋ ਪੰਜਾਬ ਚ ਵੀ ਔਰ ਇੰਡੀਆ ਚ ਵੀ ਦੁਬਈ ਚ ਵੀ ਸੇਵਾ ਨਿਭਾਵੇ ਰਹੇ ਆ ਅੱਜ ਦੁਬਈ ਚ ਵੀ ਇਹਨਾਂ ਨੇ ਪਗਾਂ ਦੀ ਸੇਵਾ ਨਿਭਾਈ ਮਾਣ ਰਿਕਰਦੀ ਕਲਾ ਜ ਰੱਖਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ